ਇਹ ਕਿਰਪਾ ਕੀਤੀ ਆ ਅਕਾਲ ਪੁਰਖ ਨੇ ਵੀ ਆ ਸੇਵਾ ਲਈ ਆ, ਆਪਾਂ ਨੂੰ ਕਾਰੋਬਾਰ ਇਹੋ ਦਿੱਤਾ ਵਾ ਵੀ ਸ਼ਸਤਰ ਲਿਆਓ ਤੇ ਸੰਗਤ ਨੂੰ ਦਿਓ, ਵੇਚੋ, ਤੇ ਉਹਦਾ ਕਰਕੇ ਮਹਾਰਾਜ ਜੀ ਕਿਰਪਾ ਕੀਤੀ ਆ। ਮਹਾਰਾਜ ਜੀ ਕਿਰਪਾ ਹੋਈ ਆ ਵੀ ਸੰਗਤ ਗੁਰੂ ਨਾਨਕ ਪਾਤਸ਼ਾਹ ਦੀ ਇਦਾਂ ਹੁੰਦੀ ਰਹਿੰਦੀ ਆ। ਤੇ ਗੁਰਸਿੱਖਾਂ ਨੇ ਆਖਿਆ ਵੀ ਮਹਾਰਾਜ ਦੀ ਦਸਵੇਂ ਪਾਤਸ਼ਾਹ ਗੋਬਿੰਦ ਰਾਏ ਦੀ ਅੱਠ ਨੌ ਸਾਲ ਦੀ ਉਮਰ ਦੇ ਵਿੱਚ ਪਟਨੇ ਰਹਿੰਦੇ ਸੀ, ਉਦੋਂ ਇਹਨਾਂ ਸੋਨੇ ਦਾ ਕੰਗਣ ਲਾਹ ਕੇ ਤੇ ਗੰਗਾ ਦੇ ਵਿੱਚ ਸੁੱਟਿਆ ਸੀ। ਜਦੋਂ ਸੁੱਟਿਆ ਤੇ ਮਾਤਾ ਜੀ ਨੇ ਪੁੱਛਿਆ, ਮਾਤਾ ਗੁਜਰ ਕੌਰ ਨੇ, ਵੀ ਇਹ ਪੁੱਤਰ ਕੰਗਣ ਕਿੱਥੇ ਸੁੱਟ ਆਏ ਜੋ? ਉਹਨਾਂ ਦੂਜਾ ਵੀ ਕੰਗਣ ਲਾਹ ਕੇ ਤੇ ਨਦੀ 'ਚ ਸੁੱਟਤਾ। ਉਹਨਾਂ ਆਖਿਆ ਮਾਤਾ ਇੱਥੇ ਸੁੱਟਿਆ ਸੀ। ਉਹਨਾਂ ਆਖਿਆ ਪੁੱਤਰ ਇਹ ਸੋਨੇ ਦੇ ਕੰਗਣ ਹੀ ਇਸ ਨੂੰ ਸੁੱਟਦੇ ਆ। ਉਹਨਾਂ ਆਖਿਆ ਵੀ ਇਹ ਅਕਾਲ ਪੁਰਖ ਦਾ ਇੱਕ ਪੰਥ ਖਾਲਸਾ ਸਿਰਜਣਾ ਵਾ, ਉਹ ਆਹ ਕੰਗਣ ਪਾਇਆ ਕਰੂਗਾ, ਉਹਨਾਂ ਦੇ ਭਾਅ ਦਾ ਇਹ ਸੋਨਾ ਹੋਇਆ ਕਰੇਗਾ। ਇਹ ਇਹਦੇ ਵਿੱਚ ਬਹੁਤ ਵਾਧਾ ਵਾ ਅਕਾਲ ਪੁਰਖ ਦੀ ਕਿਰਪਾ ਨਾਲ। ਸਰਬਲੋਹੇ ਦੇ ਜਿਹੜੇ ਬਾਟੇ ਆ, ਨਿਹੰਗ ਸਿੰਘ ਇਹ ਪਾਤਸ਼ਾਹ ਦੀ ਕਿਰਪਾ ਬੜੇ ਬੜੇ ਤਕੜੇ ਕੜਾਏ ਆ, ਇਹ ਦਲ ਪੰਥ ਦੇ ਵਿੱਚ ਵਰਤੇ ਜਾਂਦੇ ਆ। ਇਹ ਕਰਕੇ ਵੀ ਜਿੱਦਾਂ ਦਾ ਇਹਦੇ ਵਿੱਚ ਜਿਹੜਾ ਪਾਊਗਾ ਖਾਊਗਾ ਉਹਦਾ ਸਰੀਰ ਹੈ ਲੋਹੇ ਵਰਗਾ ਹੋਊਗਾ। ਕਿਰਪਾ ਕੀਤੀ ਆ ਅਕਾਲ ਪੁਰਖ ਨੇ ਵੀ ਇਹ ਜਿਹੜੀਆਂ ਕਈਆਂ ਰੋਗਾਂ ਤੋਂ ਇਹ ਬਚਾਉਂਦਾ ਵਾ, ਜਿੱਦਾਂ ਸ਼ੂਗਰ ਹੋਈ, ਕੈਂਸਰ ਹੋਈ, ਇਹ ਨਹੀਂ ਇਹਦੇ ਨਾਲ ਲੱਗਦੀ ਜਿਹੜਾ ਇਸ ਚੀਜ਼ ਦੇ ਵਿੱਚ ਖਾਂਦੇ ਆ। ਤੁਹਾਨੂੰ ਪਤਾ ਕਈ ਨਿਹੰਗ ਸਿੰਘ ਜਿਹੜੇ ਮਰਜ਼ਾਦਾ ਵਾਲੇ ਆ ਉਹ ਛਕਦੇ ਆ, ਉਹਨਾਂ ਦੇ ਸਰੀਰ ਇਹ ਲੋਹੇ ਵਰਗੇ ਅਕਾਲ ਪੁਰਖ ਦੀ ਕਿਰਪਾ ਨਾਲ ਹੁੰਦੇ ਆ। ਇਹਨਾਂ ਨੂੰ ਜਿਹੜਾ ਮਾਂਜਣਾ ਪੈਂਦਾ ਰੇਤਾ ਦੇ ਨਾਲ ਆ, ਇਹਨੇ ਹਾਂਜੀ ਸਵਾਹ ਹੋਈ, ਰੇਤਾ ਹੋਈ, ਇਹਦੇ ਨਾਲ ਇਹ ਬਰਤਨ ਜਿਹੜੇ ਆ ਸਾਫ਼ ਹੁੰਦੇ ਆ।
ਸਵਾਹ ਹੋ ਗਈ।
ਇਹ ਦੂਜੀ ਦੇ ਨਾਲ ਨਹੀਂ ਹੁੰਦੇ, ਜਿੱਦਾਂ ਸਰਫ ਨਾਲ ਕਰ ਦਈਦੇ ਆ, ਸਟੀਲ ਉਹਦੇ ਨਾਲ ਵੀ ਸਾਫ਼ ਹੋ ਜਾਂਦੀ ਆ। ਇਹਨਾਂ ਤੇ ਮਿਹਨਤ ਲੱਗਦੀ ਆ। ਇਹ ਹੁਣ ਨਿਹੰਗ ਸਿੰਘ ਵਰਤਦੇ ਆ ਤੇ ਇਹਦੇ ਤੇ ਮਿਹਨਤ ਕਰਦੇ ਆ। ਜੇ ਸ਼ਸਤਰ ਪਾਉਂਦੇ ਆ ਤੇ ਉਹਨਾਂ ਦੀ ਵੀ ਸੇਵਾ ਕਰਦੇ ਆ। ਪੰਦਰਾਂ ਵੀਹ ਦਿਨੀ ਮਹੀਨੇ ਬਾਅਦ ਇਹ ਤੇਗ ਦੀ ਵੀ ਉਹਨਾਂ ਸੇਵਾ ਕਰਨੀ ਪੈਂਦੀ ਆ, ਦੇਸੀ ਘਿਓ ਜਾਂ ਤੇਲ ਲਾਉਣਾ ਪੈਂਦਾ ਵਾ, ਉਹਦਾ ਕਰਕੇ ਰੱਖਣੇ ਪੈਂਦੇ, ਨਹੀਂ ਤੇ ਜੰਗਾਲ ਪੈਂਦਾ ਵਾ।
ਅੱਛਾ ਜੀ। ਸੰਗਤ ਜੀ, ਸਰਬ ਲੋਹ ਕੀ ਹੁੰਦਾ, ਇਸ ਦੀ ਮਰਿਆਦਾ ਕੀ ਹੁੰਦੀ ਹੈ, ਇਸ ਨੂੰ ਧਾਰਨ ਕਿੱਦਾਂ ਕਰੀਦਾ? ਕਿਉਂਕਿ ਅੱਜ ਦੇ ਸਮੇਂ ਤੇ ਜਿੱਥੇ ਬਹੁਤ ਸਾਰੇ ਅ, ਵਿਦੇਸ਼ੀ ਜੇਕਰ ਕਹੀਏ ਮਟੀਰੀਅਲ ਦੇ ਬਰਤਨ ਹੋ ਗਏ ਜਾਂ ਅ, ਕੜੇ ਹੋ ਗਏ, ਕਕਾਰ ਹੋ ਗਏ, ਬਹੁਤ ਵੱਖ-ਵੱਖ ਪ੍ਰਕਾਰ ਦੇ ਜਿਹੜੇ ਮਟੀਰੀਅਲ ਹੁੰਦੇ ਆ, ਕਿਸਮਾਂ ਹੁੰਦੀਆਂ, ਉਹਦੇ ਆਉਣ ਲੱਗ ਗਏ। ਅੱਜ ਘਰਾਂ ਦੇ ਵਿੱਚ ਸਟੀਲ ਹੈ, ਅੱਜ ਘਰਾਂ ਦੇ ਵਿੱਚ ਅਸੀਂ ਜਿਹੜੇ ਬਰਤਨ ਹੈ ਉਹ ਵੱਖ-ਵੱਖ ਮਟੀਰੀਅਲ ਦੇ ਵਰਤਦੇ ਆ, ਚਾਹੇ ਉਹ ਚਾਈਨੀਜ਼ ਮਟੀਰੀਅਲ ਹੋਣ। ਲੇਕਿਨ ਸਰਬ ਲੋਹ ਕੀ ਹੁੰਦਾ ਹੈ, ਇਸ ਦੀ ਵਰਤੋਂ ਦੇ ਫਾਇਦੇ ਕੀ ਹੈ, ਕਿੱਥੋਂ ਇਹ ਸ਼ੁਰੂਆਤ ਹੁੰਦੀ ਹੈ ਤੇ ਖਾਸ ਤੌਰ ਤੇ ਸਿੱਖ ਧਰਮ ਦੇ ਵਿੱਚ ਸਰਬ ਲੋਹ ਦੀ ਮਹੱਤਤਾ ਕੀ ਹੈ, ਇਹ ਜਾਣਨੀ ਬਹੁਤ ਜ਼ਰੂਰੀ ਹੈ। ਅੱਜ ਅਸੀਂ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਵਾਂਗੇ ਸਰਬ ਲੋਹ ਦੇ ਬਣੇ ਕੜੇ, ਸਰਬ ਲੋਹ ਦੇ ਬਣੇ ਜਿਹੜੇ ਬਾਟੇ ਨੇ। ਕਿਉਂ ਅ, ਨਿਹੰਗ ਸਿੰਘ ਜਥੇਬੰਦੀਆਂ ਹੀ ਜ਼ਿਆਦਾਤਰ ਇਹਨਾਂ ਦੀ ਵਰਤੋਂ ਕਰਦੀਆਂ ਨੇ, ਕੀ ਆਮ ਵਿਅਕਤੀ ਵੀ ਇਸ ਦੀ ਵਰਤੋਂ ਕਰ ਸਕਦਾ ਹੈ, ਇਸ ਦੇ ਫਾਇਦੇ ਕੀ ਹਨ, ਅ, ਜ਼ਰੂਰ ਜਾਣਾਂਗੇ। ਇੱਥੇ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ ਜਿਹੜੇ ਕਿ ਕਕਾਰ ਵੇਚ ਰਹੇ ਨੇ, ਅ, ਜਿਹੜੇ ਕਿ ਸਰਬ ਲੋਹ ਦੇ ਬਾਟੇ ਵੇਚ ਰਹੇ ਨੇ, ਅ, ਨਾਲ ਦੇ ਨਾਲ ਲੋਕਾਂ ਨੂੰ ਜੋੜਨ ਦਾ ਕੰਮ ਕਰ ਰਹੇ ਨੇ, ਗਿਆਨ ਵੀ ਦੇ ਰਹੇ ਨੇ, ਸਮਝਾ ਵੀ ਰਹੇ ਨੇ। ਸੋ ਜ਼ਰੂਰ ਚਾਹੂੰਗਾ ਕਿ ਇਹ ਜਾਣਕਾਰੀ ਸਾਂਝੀ ਕਰੀਏ ਜੀ। ਪਹਿਲਾਂ ਫਤਿਹ ਦੀ ਸਾਂਝ ਪਾਈਏ ਸੰਗਤ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਨਾਮ ਤੇ ਜ਼ਰੂਰ ਜਗ੍ਹਾ ਵੀ ਦੱਸੋ ਕਿੱਥੋਂ ਦੇ ਹੋ।
ਮੇਰਾ ਜੀ ਪਰਮਜੀਤ ਸਿੰਘ ਮੇਰਾ ਨਾਮ ਆ, ਅੰਮ੍ਰਿਤਸਰ ਫਾਟਕ ਭਗਤਾਂ ਵਾਲਾ ਬਾਬਾ ਜੀਵਨ ਸਿੰਘ ਕਲੋਨੀ ਆ।
ਕੀ ਬਾਤ।
ਇਹ ਕਿਰਪਾ ਕੀਤੀ ਆ ਅਕਾਲ ਪੁਰਖ ਨੇ ਵੀ ਆ ਸੇਵਾ ਲਈ ਆ, ਆਪਾਂ ਨੂੰ ਕਾਰੋਬਾਰ ਇਹੋ ਦਿੱਤਾ ਵਾ ਵੀ ਸ਼ਸਤਰ ਲਿਆਓ ਤੇ ਸੰਗਤ ਨੂੰ ਦਿਓ, ਵੇਚੋ, ਤੇ ਉਹਦਾ ਕਰਕੇ ਮਹਾਰਾਜ ਜੀ ਕਿਰਪਾ ਕੀਤੀ ਆ। ਇਹ ਫੌਜ ਆਈ ਆ, ਇਹ ਕਹਿੰਦੀ ਆ ਵੀ ਸਰਬ ਲੋਹੇ ਬਾਰੇ ਕੋਈ ਜਾਣਕਾਰੀ ਦਿਓ ਵੀ ਤੁਹਾਂ ਇਹ ਵੇਚਦੇ ਜੋ।
ਹੂੰ ਹੂੰ
ਤੇ ਇਹ ਮਹਾਰਾਜ ਮਹਾਰਾਜ ਜੀ ਕਿਰਪਾ ਹੋਈ ਆ ਵੀ ਸੰਗਤ ਗੁਰੂ ਨਾਨਕ ਪਾਤਸ਼ਾਹ ਦੀ ਇਦਾਂ ਹੁੰਦੀ ਰਹਿੰਦੀ ਆ। ਤੇ ਗੁਰਸਿੱਖਾਂ ਨੇ ਆਖਿਆ ਵੀ ਮਹਾਰਾਜ ਦੀ ਦਸਵੇਂ ਪਾਤਸ਼ਾਹ ਗੋਬਿੰਦ ਰਾਏ ਦੀ ਅੱਠ ਨੌ ਸਾਲ ਦੀ ਉਮਰ ਦੇ ਵਿੱਚ ਪਟਨੇ ਰਹਿੰਦੇ ਸੀ, ਉਦੋਂ ਇਹਨਾਂ ਸੋਨੇ ਦਾ ਕੰਗਣ ਲਾਹ ਕੇ ਤੇ ਗੰਗਾ ਦੇ ਵਿੱਚ ਸੁੱਟਿਆ ਸੀ।
ਹੂੰ
ਜਦੋਂ ਸੁੱਟਿਆ ਤੇ ਮਾਤਾ ਜੀ ਨੇ ਪੁੱਛਿਆ, ਮਾਤਾ ਗੁਜਰ ਕੌਰ ਨੇ, ਵੀ ਇਹ ਪੁੱਤਰ ਕੰਗਣ ਕਿੱਥੇ ਸੁੱਟ ਆਏ ਜੋ? ਉਹਨਾਂ ਦੂਜਾ ਵੀ ਕੰਗਣ ਲਾਹ ਕੇ ਤੇ ਨਦੀ 'ਚ ਸੁੱਟਤਾ। ਉਹਨਾਂ ਆਖਿਆ ਮਾਤਾ ਇੱਥੇ ਸੁੱਟਿਆ ਸੀ। ਉਹਨਾਂ ਆਖਿਆ ਪੁੱਤਰ ਇਹ ਸੋਨੇ ਦੇ ਕੰਗਣ ਹੀ ਇਸ ਨੂੰ ਸੁੱਟਦੇ ਆ। ਉਹਨਾਂ ਆਖਿਆ ਵੀ ਇਹ ਅਕਾਲ ਪੁਰਖ ਦਾ ਇੱਕ ਪੰਥ ਖਾਲਸਾ ਸਿਰਜਣਾ ਵਾ, ਉਹ ਆਹ ਕੰਗਣ ਪਾਇਆ ਕਰੂਗਾ, ਉਹਨਾਂ ਦੇ ਭਾਅ ਦਾ ਇਹ ਸੋਨਾ ਹੋਇਆ ਕਰੇਗਾ। ਇਹ ਇਹਦੇ ਵਿੱਚ ਬਹੁਤ ਵਾਧਾ ਵਾ ਅਕਾਲ ਪੁਰਖ ਦੀ ਕਿਰਪਾ ਨਾਲ। ਸਰਬਲੋਹੇ ਦੇ ਜਿਹੜੇ ਬਾਟੇ ਆ, ਨਿਹੰਗ ਸਿੰਘ ਇਹ ਪਾਤਸ਼ਾਹ ਦੀ ਕਿਰਪਾ ਬੜੇ ਬੜੇ ਤਕੜੇ ਕੜਾਏ ਆ, ਇਹ ਦਲ ਪੰਥ ਦੇ ਵਿੱਚ ਵਰਤੇ ਜਾਂਦੇ ਆ।
ਹੂੰ
ਇਹ ਕਰਕੇ ਵੀ ਜਿੱਦਾਂ ਦਾ ਇਹਦੇ ਵਿੱਚ ਜਿਹੜਾ ਪਾਊਗਾ ਖਾਊਗਾ ਉਹਦਾ ਸਰੀਰ ਹੈ ਲੋਹੇ ਵਰਗਾ ਹੋਊਗਾ। ਕਿਰਪਾ ਕੀਤੀ ਆ ਅਕਾਲ ਪੁਰਖ ਨੇ ਵੀ ਇਹ ਜਿਹੜੀਆਂ ਕਈਆਂ ਰੋਗਾਂ ਤੋਂ ਇਹ ਬਚਾਉਂਦਾ ਵਾ, ਜਿੱਦਾਂ ਸ਼ੂਗਰ ਹੋਈ, ਕੈਂਸਰ ਹੋਈ, ਇਹ ਨਹੀਂ ਇਹਦੇ ਨਾਲ ਲੱਗਦੀ ਜਿਹੜਾ ਇਸ ਚੀਜ਼ ਦੇ ਵਿੱਚ ਖਾਂਦੇ ਆ।
ਹੂੰ
ਤੁਹਾਨੂੰ ਪਤਾ ਕਈ ਨਿਹੰਗ ਸਿੰਘ ਜਿਹੜੇ ਮਰਜ਼ਾਦਾ ਵਾਲੇ ਆ ਉਹ ਛਕਦੇ ਆ, ਉਹਨਾਂ ਦੇ ਸਰੀਰ ਇਹ ਲੋਹੇ ਵਰਗੇ ਅਕਾਲ ਪੁਰਖ ਦੀ ਕਿਰਪਾ ਨਾਲ ਹੁੰਦੇ ਆ।
ਹੂੰ
ਇਹਨਾਂ ਨੂੰ ਮੁਗਲਾਂ ਨੇ ਵੀ ਮੰਨਿਆ ਵਾ ਜਿਹੜਾ ਸਿੱਖ ਆ ਇਹ ਸਵਾ ਲੱਖ ਦੇ ਵਾਕਿਆ ਹੀ ਭਾਰੂ ਆ।
ਹੂੰ
ਅਬਦਾਲੀ ਨੇ ਆਖਿਆ ਵੀ ਇਹ ਲੋਹੇ ਦਾ ਸਿੱਖ ਜਿਹੜਾ ਵਾ ਇੱਕ ਕਿਲ੍ਹਾ ਵਾ, ਇਹਨੂੰ ਅਸੀਂ ਜੇ ਇੱਕ ਇੱਕ ਸਿੱਖ ਨੂੰ ਹੀ ਮਾਰਨਾ ਹੋਵੇ ਤੇ ਸਾਨੂੰ ਜਿਹੜਾ ਵਾ ਲੱਖ ਜਿਹੜਾ ਵਾ ਆਪਣਾ ਬੰਦਾ ਮਰਾਉਣਾ ਪੈਂਦਾ, ਫੇਰ ਇੱਕ ਸਿੱਖ ਨੂੰ ਮਾਰਿਆ ਜਾਂਦਾ, ਪਤਾ ਨਹੀਂ ਕਿਹੜੇ ਲੋਹੇ ਦੇ ਬਣੇ ਆ।
ਹੂੰ ਹੂੰ।
ਤੇ ਇਹ ਵੀਰ ਕਹਿੰਦੇ ਵੀ ਇਹਦੀ ਜਾਣਕਾਰੀ ਦਿਓ। ਇਹ ਸਰਬਲੋਹਾ ਚਲੋ ਸੰਗਤ ਦੇ ਵਿੱਚੋਂ ਅਕਾਲ ਪੁਰਖ ਦੀ ਕਿਰਪਾ ਹੋਈ ਆ ਵੀ ਇਹੋ ਹੀ ਮਿਲਿਆ ਵਾ ਵੀ ਇਹ ਸਰਬਲੋਹਾ ਜਿਹੜਾ ਇਹਨਾਂ ਦੇ ਬਰਤਨਾਂ ਦੇ ਵਿੱਚ ਛਕੂਗਾ ਤੇ ਕਈਆਂ ਰੋਗਾਂ ਤੋਂ ਬਚੂਗਾ। ਹੁਣ ਡਾਕਟਰ ਵੀ ਇਹ ਦੱਸਣ ਡਿਆ ਪਿਆ ਵੀ ਇਹ ਜਿਹੜੀ ਧਾਤ ਆ ਸਰਬਲੋਹੇ ਦੀ, ਇਹਦੇ ਵਿੱਚ ਛਕਣਾ ਸੁਕਾਉਣਾ ਚਾਹੀਦਾ ਵਾ ਤੇ ਇਹੋ ਜਿਹਾ ਸਰੀਰ ਜਿਹੜਾ ਵਾ ਮਜ਼ਬੂਤ ਬਣਾਉਣਾ ਚਾਹੀਦਾ ਵਾ। ਜਿਹੜੀ ਆਪਾਂ ਸਟੀਲ ਦੇ ਵਿੱਚ ਜਾਂ ਹੋਰ ਚੀਜ਼ਾਂ ਦੇ ਵਿੱਚ ਛਕਦੇ ਆ, ਉਹ ਕਈ ਰੋਗ ਜਿਹੜੇ ਆਪਣੇ ਸਰੀਰ ਨੂੰ ਕਰਦੇ ਆ ਜੀ। ਤੇ ਇਹਦੇ ਵਿੱਚ ਸੰਗਤੋ ਛਕੋ ਤੇ ਇਹ ਮਹਾਰਾਜ ਦਾ ਨਾਮ ਜਪੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਜ਼ਰੂਰ ਪੁੱਛਣਾ ਚਾਹਾਂਗੇ, ਜਿਹੜੇ ਕਕਾਰ ਹੁੰਦੇ ਆ, ਚਾਹੇ ਆਪਾਂ ਗੱਲ ਕਰੀਏ ਕਿਰਪਾਨ ਹੈ, ਚਾਹੇ ਗੱਲ ਕਰੀਏ ਕੜੇ ਦੀ, ਇਹ ਕਕਾਰ ਵੀ ਸਰਬ ਲੋਹ ਦੇ ਜਿਹੜੇ ਹੁੰਦੇ ਇਹੀ ਧਾਰਨ ਕਰਨੇ ਚਾਹੀਦੇ, ਕਿਉਂਕਿ ਨੌਜਵਾਨਾਂ 'ਚ ਕੜੇ ਤੇ ਲਿਆਉਂਦੇ ਆ, ਅੱਜ ਕੱਲ੍ਹ ਕੜਿਆਂ 'ਚ ਵੀ ਬੜੇ ਫੈਸ਼ਨ ਹੋ ਗਏ।
ਹੂੰ ਹਾਂਜੀ ਹਾਂਜੀ
ਚਾਂਦੀ ਦਾ ਭਾਅ ਚਾਹੇ ਚਾਰ ਪੰਜ ਲੱਖ ਨੂੰ ਹੋ ਜਾਏ ਤਾਂ ਵੀ ਕਹਿੰਦੇ ਚਾਂਦੀ ਦੇ ਕੜੇ ਪਾਉਣੇ ਆ, ਸੋਨੇ ਦੇ ਕੜੇ ਪਾਉਣੇ ਆ।
ਹਾਂਜੀ ਹਾਂਜੀ
ਉਹ ਵੱਖ-ਵੱਖ ਪ੍ਰਕਾਰ ਦੇ ਘਰਾਂ ਦੇ ਵਿੱਚ ਡਿਨਰ ਸੈੱਟ ਅੱਜ ਲਿਆਉਣ ਲੱਗੇ ਮਹਿੰਗੇ ਮਹਿੰਗੇ ਚਾਈਨੀਜ਼ ਮਟੀਰੀਅਲਾਂ ਦੇ।
ਹਾਂ
ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ। ਦਰਬਾਰ ਸਾਹਿਬ ਦੇ ਵਿੱਚ ਬਹੁਤ ਜਗ੍ਹਾ ਦੇਖਿਆ ਗਿਆ ਸਟੀਲ ਦੇ ਬਰਤਨਾਂ 'ਚ ਵਰਤੋਂ ਹੋਣ ਲੱਗ ਗਈ ਹੈ।
ਹਾਂਜੀ। ਉਹ ਫਿਰ ਇਦਾਂ ਹੀ ਆ ਵੀ ਚਲੋ ਉਹ ਆਪਣਾ ਸੁੱਖ ਵੇਂਦੇ ਆ ਵੀ ਸਫਾਈ ਇਹਨਾਂ ਦੀ ਹੋ ਜਾਂਦੀ ਆ। ਇਹਨਾਂ ਨੂੰ ਜਿਹੜਾ ਮਾਂਜਣਾ ਪੈਂਦਾ ਰੇਤਾ ਦੇ ਨਾਲ ਇਹਨੇ, ਹਾਂਜੀ, ਸਵਾਹ ਹੋਈ, ਰੇਤਾ ਹੋਈ, ਇਹਦੇ ਨਾਲ ਇਹ ਬਰਤਨ ਜਿਹੜੇ ਆ ਸਾਫ਼ ਹੁੰਦੇ ਆ।
ਹੂੰ, ਸਵਾਹ ਹੋ ਗਈ। ਹਾਂ।
ਇਹ ਦੂਜੀ ਦੇ ਨਾਲ ਨਹੀਂ ਹੁੰਦੇ, ਜਿੱਦਾਂ ਸਰਫ ਨਾਲ ਕਰ ਦਈਦੇ ਆ, ਸਟੀਲ ਉਹਦੇ ਨਾਲ ਵੀ ਸਾਫ਼ ਹੋ ਜਾਂਦੀ ਆ। ਇਹਨਾਂ ਤੇ ਮਿਹਨਤ ਲੱਗਦੀ ਆ। ਇਹ ਹੁਣ ਨਿਹੰਗ ਸਿੰਘ ਵਰਤਦੇ ਆ ਤੇ ਇਹਦੇ ਤੇ ਮਿਹਨਤ ਕਰਦੇ ਆ।
ਹੂੰ।
ਜੇ ਸ਼ਸਤਰ ਪਾਉਂਦੇ ਆ ਤੇ ਉਹਨਾਂ ਦੀ ਵੀ ਸੇਵਾ ਕਰਦੇ ਆ। ਪੰਦਰਾਂ ਵੀਹ ਦਿਨੀ ਮਹੀਨੇ ਬਾਅਦ ਇਹ ਤੇਗ ਦੀ ਵੀ ਉਹਨਾਂ ਨੂੰ ਸੇਵਾ ਕਰਨੀ ਪੈਂਦੀ ਆ, ਦੇਸੀ ਘਿਓ ਜਾਂ ਤੇਲ ਲਾਉਣਾ ਪੈਂਦਾ ਵਾ, ਉਹਦਾ ਕਰਕੇ ਰੱਖਣੇ ਪੈਂਦੇ, ਨਹੀਂ ਤੇ ਜੰਗਾਲ ਪੈਂਦਾ ਵਾ।
ਅੱਛਾ ਜੀ। ਹੂੰ।
ਜੇ ਇਹਨੂੰ ਰੱਖੀਦਾ ਵਾ ਤੇ ਸੁੱਕਾ ਮਾਂਜ ਕੇ ਤੇ ਇਹਨੂੰ ਝਾੜ ਕੇ ਰੱਖਣਾ ਪੈਂਦਾ ਵਾ। ਜੇ ਇਹਨੂੰ ਗਿੱਲਾ ਰੱਖੀਏ ਤੇ ਫਿਰ ਜੰਗਾਲ ਪੈਂਦਾ ਵਾ।
ਬਾਬ ਬਾਬਾ ਜੀ, ਦਮਾਲੇ ਦੇ ਵਿੱਚ ਜਾਂ ਜਿਹੜੇ ਅ, ਦਸਤਾਰ ਸਜਾਈ ਦੀ ਆ, ਉਸ ਦੇ ਵਿੱਚ ਵੀ ਕਕਾਰ ਲੱਗਦੇ ਆ, ਤੇ ਉਹ ਕਿ- ਕਿੰਨੇ ਸ਼ਸਤਰ ਧਾਰਨੇ ਆ, ਕਿੰਨੇ ਕਕਾਰ ਲਗਾਈਦੇ ਆ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਉਹ ਪੰਜ ਸ਼ਸਤਰ ਹੁੰਦੇ ਜੀ। ਇੱਕ ਹੁੰਦਾ ਵਾ ਤੀਰ, ਦੋ ਵਿੱਚ ਤਲਵਾਰਾਂ ਹੁੰਦੀਆਂ, ਇੱਕ ਖੰਡਾ ਹੁੰਦਾ, ਇੱਕ ਤੀਰ ਹੁੰਦਾ ਵਾ, ਦੋ ਕਿਰਪਾਨਾਂ ਹੁੰਦੀਆਂ ਤੇ ਇੱਕ ਕੜਾ ਹੁੰਦਾ ਵਾ।
ਹਾਂ। ਕਿਰਪਾਨਾਂ, ਹਾਂ। ਹੂੰ।
ਉਹਨਾਂ ਨੂੰ ਪੰਜ ਕਕਾਰ ਕਹੀ ਜਾਂਦੇ ਆ।
ਹੂੰ।
ਉਹ ਵਿੱਚ ਹੁੰਦੇ ਆ, ਕਈ ਨਿਹੰਗ ਸਿੰਘ ਇਸ਼ਨਾਨ ਪਾਣੀ ਕਰਨਾ ਵਾ ਤੇ ਉਹ ਦੂਜੇ ਤੇਗ ਵੀ ਵਧਾ ਸਕਦਾ ਵਾ, ਗਾਤਰਾ ਵੀ ਵਧਾ ਸਕਦਾ। ਉਹਦੇ ਸ਼ਸਤਰ ਕੇਸਾਂ ਦੇ ਵਿੱਚ ਲੱਗੇ ਹੁੰਦੇ ਆ।
ਹੂੰ।
ਉਹਦਾ ਫਾਇਦਾ ਇਹ ਆ ਵੀ ਜੇ ਕੋਈ ਵਾਰ ਵੀ ਕਰਦਾ ਵਾ ਤੇ ਤਾਲੂ ਤੇ ਵਾਰ ਨਹੀਂ ਹੁੰਦਾ।
ਹੂੰ।
ਜਿਹੜਾ ਜਿੱਦਾਂ ਕਿਰਪਾਨ ਵੱਜੇ ਤੇ ਉਹ ਵੀ ਉੱਥੇ ਵਾਰ ਨਹੀਂ ਕਰ ਸਕਦੀ। ਪਹਿਲੀ ਗੱਲ ਕੇਸਕੀ ਚ ਨਹੀਂ ਲੰਘਣੀ, ਜੇ ਕੇਸਕੀ ਚੋਂ ਵੀ ਲੰਘ ਗਈ ਤੇ ਫਿਰ ਕੜੇ ਨੇ ਰੋਕ ਲੈਣੀ ਹੁੰਦੀ ਆ।
ਹੂੰ।
ਤੇ ਇਹਦਾ ਬਹੁਤ ਜ਼ਿਆਦਾ ਫਾਇਦਾ ਵਾ। ਜਿੱਦਾਂ ਕੜਾ ਪਾਇਆ ਵਾ, ਇਹ ਕੜਾ ਵੀ ਵਾਰ ਰੋਕਦਾ ਵਾ।
ਬਾਬਾ ਜੀ, ਤੁਹਾਡਾ ਕਦਾ ਕਿੰਨਾ ਕੁ ਸਮਾਂ ਹੋ ਗਿਆ ਪਾਇਆ ਨੂੰ ਤੁਹਾਨੂੰ?
ਇਹਨੂੰ ਵੀਹ ਬਾਈ ਸਾਲ ਹੋ ਗਏ ਜੀ, ਜੋ ਅੰਮ੍ਰਿਤ ਛਕਿਆ ਵਾ ਅਕਾਲ ਪੁਰਖ ਦੀ ਕਿਰਪਾ ਨਾਲ, ਤੇ ਦੋ ਹਜ਼ਾਰ ਦੋ ਦਾ ਪਾਇਆ ਵਾ ਤੇ ਅੱਜ ਹੁਣ ਤੁਹਾਡੇ ਸਾਹਮਣੇ ਚੌਵੀ ਕੁ ਸਾਲ ਹੋ ਗਏ ਆ।
ਅੱਛਾ, ਤੇ ਇਹ ਕਿਆ ਬਾਤ ਹੈ, ਕਿਆ ਬਾਤ ਹੈ। ਬਾਬਾ ਜੀ, ਕਹਿੰਦੇ ਆ ਕਿ ਜਦੋਂ ਸਰਬ ਲੋਹ ਦਾ ਧਾਰੀ ਹੋਵੇ ਸਿੰਘ ਤੇ ਭੂਤ ਪ੍ਰੇਤ ਜਿਹੜੀਆਂ ਮਾੜੀਆਂ ਬਲਾਵਾਂ ਵੀ ਦੂਰ ਰਹਿੰਦੀਆਂ, ਇਹ ਗੱਲ 'ਚ ਸੱਚਾਈ ਹੈ ਜੀ?
ਹਾਂਜੀ ਹਾਂਜੀ ਹਾਂਜੀ, ਸੱਚਾਈ ਆ ਮਹਾਰਾਜ। ਅਸੀਂ ਆਪ ਦਲ ਪੰਥ ਦੇ ਜਾਂਦੇ ਰਹੇ ਆ।
ਹੂੰ।
ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਦਸ਼ਮੇਸ਼ ਤਰਨਾ ਦਲ, ਆਪਣਾ ਆਨੰਦਗੜ੍ਹ ਕਿਲ੍ਹਾ, ਲੋਹਗੜ੍ਹ, ਆਨੰਦਗੜ੍ਹ ਕਿਲ੍ਹਾ ਅਨੰਦਪੁਰ ਸਾਹਿਬ, ਉੱਥੇ ਬਾਬਾ ਜੀਵਨ ਸਿੰਘ ਦਾ ਦਲ ਚੱਲਿਆ ਸੀ। ਪਾਤਸ਼ਾਹ ਦੀ ਕਿਰਪਾ ਨਾਲ ਤਖਤ ਦੇ ਉੱਤੋਂ ਤੇ ਉਹ ਦਲ ਪੰਥ ਦੀ ਜਿੱਦਾਂ ਸਾਨੂੰ ਮੌਕਾ ਮਿਲਦਾ ਸੀ, ਦੋ ਚਾਰ ਦਿਨ ਸੇਵਾ ਕਰੀਦੀ ਸੀ। ਨਿਹੰਗਾ ਸਿੰਘਾਂ ਨੇ ਇਹ ਨਹੀਂ ਵੇਖਣਾ ਵੀ ਇਹ ਮੜੀਆਂ ਵਾ, ਉੱਥੇ ਪੜਾਅ ਲਾ ਦੇਣਾ, ਜਿੱਥੇ ਮੌਕਾ ਬਣਿਆ ਉੱਥੇ ਲਾ ਦੇਣਾ। ਕਬਰਾਂ ਦੇ ਵਿੱਚ ਇਹ ਰਾਤ ਵੀ ਰਗੜੇ ਲਾ ਕੇ ਸਕਦੇ ਆ, ਜੇ ਲੰਮੇ ਪੈਣਾ ਹੋਵੇ ਤਾਂ ਉੱਥੇ ਹੀ ਪੈ ਜਾਂਦੇ ਆ।
ਹੂੰ।
ਕੋਈ ਭੂਤ ਪ੍ਰੇਤ ਨਹੀਂ ਆਉਂਦਾ ਲਾਗੇ। ਕਿਉਂ ਪੰਜ ਕਕਾਰ ਹੋਣ ਤੇ ਮਹਾਰਾਜ ਦਾ ਨਾਮਦਾਨ ਇਸ਼ਨਾਨ ਕੋਲ ਹੋਵੇ ਤੇ ਕੋਈ ਭੂਤ ਪ੍ਰੇਤ ਦਾ ਵੀ ਇਹਦੇ ਤੇ ਵਾਸਾ ਨਹੀਂ ਹੁੰਦਾ ਤੇ ਕਿਸੇ ਤੋਂ ਡਰਨ ਦੀ ਲੋੜ ਨਹੀਂ ਆ।
ਹੂੰ।
ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਵੀ ਜਿਹੜਾ ਵਾ ਕਾਲ ਜਦੋਂ ਗਿਆਨ ਗੋਸ਼ਟ ਹੋਈ ਸੀ ਤੇ ਉਹਦੇ ਨਾਲ ਸ਼ਬਦ ਦੇ ਨਾਲ ਭਾਈ ਮਰਦਾਨੇ ਨੂੰ ਆਖਿਆ ਵੀ ਨਾਮ ਜਪ ਤੇ ਕੋਈ ਕਾਲ ਕੁਛ ਨਹੀਂ ਤੈਨੂੰ ਕਰ ਸਕਦਾ।
ਹੂੰ।
ਉਹ ਕਾਲ ਨੇ ਵੀ ਫਿਰ ਉਹਨੂੰ ਨਿਮਸ਼ਕਾਰ ਕੀਤੀ ਆ, ਜਿਹੜਾ ਯੁੱਗ ਦਾ ਕਾਲ ਮਾਲਕ ਸੀ, ਉਹਨੇ ਵੀ ਆਖਿਆ ਵੀ ਮਹਾਰਾਜ ਮੈਨੂੰ ਕਿਰਪਾ ਕਰੋ, ਮੇਰਾ ਵੀ ਕੋਈ ਉਧਾਰ ਕਰਿਓ, ਆਏ ਯੁੱਗ ਦੇ ਅਵਤਾਰ ਜੋ।
ਹੂੰ।
ਤੇ ਮਹਾਰਾਜ ਬੋਲਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਤੇ ਮਾ ਸੰਗਤ ਬਖਸ਼ਣ ਯੋਗ ਆ ਤੇ ਸਹੀ ਪਿਆਰੇ ਮਿਲਣੇ ਜਿਨ੍ਹਾਂ ਕੋ ਮਿਲਿਆ ਆਪਕਾ ਨਾਮ ਵਿਖਿਆ ਨਾਮ ਚਿੱਤ ਆਵੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ। ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਬਾਬਾ ਜੀ, ਜ਼ਰੂਰ ਮੈਂ ਤੁਹਾਨੂੰ ਜਾਣਦੇ ਪੁੱਛਣਾ ਚਾਹੂੰਗਾ, ਜਿੱਦਾਂ ਸਰਬ ਲੋਹ ਤੁਸੀਂ ਕਿਹਾ, ਇਹ ਜਿਹੜਾ ਧਾਰਨ ਕਰਦੇ ਆ ਨੌਜਵਾਨ, ਜਿਸ ਤਰੀਕੇ ਨਾਲ ਅੱਜ ਵੱਖ-ਵੱਖ ਪ੍ਰਕਾਰ ਦੇ ਜਿਹੜੇ ਨਵੀਆਂ ਚੀਜ਼ਾਂ ਮਾਰਕੀਟ 'ਚ ਆ ਗਈਆਂ, ਉਹਨਾਂ ਦੇ ਵੱਲ ਰੁਝਾਨ ਹੋ ਗਿਆ।
ਹੂੰ ਹਾਂਜੀ ਹਾਂ
ਗੁਰੂ ਸਾਹਿਬ ਦੇ ਵਚਨ ਹੈ, ਸੋਨੇ ਦੇ ਭਾਅ ਵਿਕੇਗਾ।
ਹਾਂਜੀ ਹਾਂਜੀ
ਸਮਾਂ ਉਹ ਆ ਰਿਹਾ ਜਾਂ ਹਜੇ ਕਾਫੀ ਸਮਾਂ ਪਿਆ, ਜਾਂ ਜਦੋਂ ਤੁਹਾਡੇ ਕੋਲ ਖਰੀਦਣ ਆਉਂਦੇ ਆ ਕੀ ਮੰਗਦੇ ਆ, ਕੀ ਗੱਲਾਂ ਕਰਦੇ ਆ?
ਹਾਂਜੀ
ਕਦੀ ਕਹਿੰਦੇ ਆ ਬਾਬਾ ਜੀ ਮਹਿੰਗਾ ਸਸਤਾ ਨਹੀਂ ਚਾਹੀਦਾ, ਜਾਂ ਕੀ ਫਾਇਦਾ ਰਹਿਣ ਤੋਂ ਛੱਡੋ ਪਰਾਂ ਭਾਰਾ ਹੈ, ਕੋਈ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਹੋਣ?
ਹਾਂਜੀ ਹਾਂਜੀ ਇਹ ਮਹਿੰਗੇ ਆ ਕੜੇ ਪਾਤਸ਼ਾਹ ਦੀ ਕਿਰਪਾ ਨਾਲ ਵੀ ਭਾਰੇ ਵੀ ਆ, ਕੋਈ ਅੱਧਾ ਕਿਲੋ ਦਾ ਵਾ, ਕੋਈ ਕਿਲੋ ਦਾ ਵਾ, ਇਹ ਮਹਿੰਗੇ ਵਿਕਦੇ ਆ।
ਅੱਛਾ ਜੀ।
ਪਾਤਸ਼ਾਹ ਦੀ ਕਿਰਪਾ ਨਾਲ ਨਿਹੰਗ ਸਿੰਘ ਜ਼ਿਆਦਾ ਖਰੀਦਦੇ ਆ, ਚਾਹੇ ਗੁਰਸਿੱਖ ਖਰੀਦਦੇ ਆ, ਤੇ ਚਾਹੇ ਜਿਨ੍ਹਾਂ ਨੂੰ ਕੋਈ ਡਾਕਟਰ ਦੱਸਦਾ ਵਾ ਆਮ ਦੁਨੀਆ ਨੂੰ, ਉਹ ਪਾਉਂਦੀ ਆ ਕੜਾ ਪਾਤਸ਼ਾਹ ਦੀ ਕਿਰਪਾ ਨਾਲ।
ਹੂੰ ਹੂੰ ਹੂੰ
ਤੇ ਕਈਆਂ ਦਾ ਇਹ ਪਾਇਆ ਆਧਾਰ ਹੋ ਜਾਂਦਾ, ਅਕਾਲ ਪੁਰਖ ਦੀ ਕਿਰਪਾ ਵਾ।
ਹੂੰ ਸੰਦੇਸ਼ ਦਿਓ ਬਾਬਾ ਜੀ ਕੋਈ ਨੌਜਵਾਨਾਂ ਨੂੰ ਜਿਹੜੇ ਦੇਖ ਰਹੇ ਆ ਜੀ।
ਨੌਜਵਾਨ ਇਹ ਪਾਉਣਾ ਚਾਹੀਦਾ ਪਾਤਸ਼ਾਹ ਦੀ ਕਿਰਪਾ ਦੇ ਨਾਲ, ਤੇ ਗਾਂਹ ਸੰਗਤ ਨੂੰ ਇਹ ਆਪਣੀ ਸਰੀਰ ਦੀ ਰੱਖਿਆ ਕਰਨੀ ਚਾਹੀਦੀ ਆ।
ਹੂੰ
ਉਹ ਸਰੀਰ ਇਹ ਮਹਾਰਾਜ ਦੀ ਕਿਰਪਾ ਨਾਲ ਚੁਰਾਸੀ ਲੱਖ ਜੂਨ ਭੋਗ ਕੇ ਮਿਲਿਆ ਵਾ, ਇਹਦੀ ਜਿੰਨੀ ਵੀ ਸਹਾਇਤਾ ਕੀਤੀ ਜਾਵੇ, ਜੋ ਮਹਾਰਾਜ ਨੇ ਇੱਥੇ ਦੁਨੀਆਂਦਾਰੀ ਤੇ ਬਣਾਇਆ ਵਾ, ਆਪਾਂ ਇਹਦੀ ਹਿਫਾਜ਼ਤ ਕਰਨੀ ਚਾਹੀਦੀ ਆ ਤੇ ਇਹਦੇ ਕੋਲ ਲਾਵਾ ਖੱਟਣਾ ਚਾਹੀਦਾ।
ਹੂੰ ਹੂੰ ਬਾਬਾ ਜੀ ਦਿਖਾਇਓ ਕਿ ਸਰਬ ਲੋਹ ਦਾ ਬਣਿਆ ਕੀ ਕੀ ਹੈਗਾ ਆਪਣੇ ਕੋਲ ਬਾਟਾ?
ਆਹ ਸਰਬਲੋਹੇ ਦਾ ਆ ਜੀ ਬਾਟਾ ਜੀ, ਆਹ ਕੜੇ ਆ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ। ਹੂੰ
ਜਿਹੜੀ ਦੂਜੀ ਦੁਨੀਆ ਮੰਗਦੀ ਆ ਪਿੱਤਲ ਦਾ, ਤਾਂਬੇ ਦਾ, ਉਹ ਉਹਨਾਂ ਨੂੰ ਦੇਈਦਾ ਵਾ।
ਹੂੰ ਹੂੰ
ਤੇ ਆਹ ਜਿਹੜੇ ਆਮ ਗੁਰਸਿੱਖ ਆ, ਜਿਹੜੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿਨ੍ਹਾਂ ਗੁਰਸਿੱਖਾਂ ਨੂੰ ਪਤਾ ਵਾ, ਉਹ ਫਿਰ ਮਹਿੰਗੇ ਮਹਿੰਗੇ ਕੜੇ ਜਿਹੜੇ ਖਰੀਦਦੇ।
ਹੂੰ
ਬਹੁਤ ਅਨੰਦਪੁਰ ਸਾਹਿਬ ਵੀ ਜਾਂਦੇ ਆ, ਫਤਿਹਗੜ੍ਹ ਸਾਹਿਬ ਵੀ ਇਹ ਸਰਬਲੋਹਾ ਬਹੁਤ ਜਾਂਦਾ ਵਾ।
ਹੂੰ
ਹੁਣ ਕੜਾਹੀਆਂ ਵੀ ਬਣੀਆਂ ਵਾ ਉਹ ਦੂਜੀ ਦੁਕਾਨ ਤੇ, ਤੇ ਕੜਾਹੀਆਂ ਵੀ ਮਿਲਦੀਆਂ ਵਾ।
ਹੂੰ ਬਾਬਾ ਜੀ, ਜਿਹੜਾ ਅੰਮ੍ਰਿਤਧਾਰੀ ਉਹੀ ਸਰਬ ਲੋਹ ਵਰਤ ਸਕਦਾ ਕਿ ਦੂਜਾ ਵੀ ਵਰਤ ਸਕਦਾ?
ਨਹੀਂ ਨਹੀਂ, ਕੋਈ ਵੀ ਵਰਤ ਸਕਦਾ ਵਾ, ਹਰ ਇੱਕ ਜੀ ਨੂੰ ਇਹ ਹੱਕ ਆ। ਕਿਉਂ ਮਹਾਰਾਜ ਦੇ ਸਾਰੇ ਇੱਕੋ ਜਿਹੇ ਬਣਾਏ ਆ। ਅਕਾਲ ਪੁਰਖ ਦੀ ਫੌਜ ਜਿਹੜਾ ਗੁਰਸਿੱਖ ਸੱਜ ਗਿਆ ਉਹਦੇ ਆਸਤੀ ਤੇ ਬਿਲਕੁਲ ਹੈਗਾ ਵਾ, ਆ ਉਹ ਜਾਤ ਪਾਤ ਤੋਂ ਵੀ ਦੂਰ ਆ।
ਹੂੰ ਜਾਤ ਪਾਤ ਤੋਂ ਵੀ ਦੂਰ ਹੈ ਉਹ ਤਾਂ। ਹੂੰ
ਤੇ ਇਹ ਗੁਰਦੁਆਰਿਆਂ 'ਚ ਵੀ ਚਲੋ ਵਰਤਣੇ ਚਾਹੀਦੇ ਆ ਅਕਾਲ ਪੁਰਖ ਦੀ ਕਿਰਪਾ ਨਾਲ, ਪਰ ਇਹਨਾਂ ਦੀ ਜਿਹੜੀ ਆ ਸਫਾਈ ਆ, ਇਹ ਕੋਈ ਵਿਰਲਾ ਕਰ ਸਕਦਾ ਵਾ, ਜ਼ਿਆਦੇ ਨਹੀਂ ਇਹ ਕਰਦੇ।
ਹੂੰ ਹੂੰ
ਸਫਾਈ ਤੋਂ ਭੱਜਦੇ ਆ। ਸਫਾਈ ਇਹ ਉਹ ਕਰ ਸਕਦਾ ਵਾ ਵੀ ਜਿਹੜਾ ਇਹ ਮਰਜ਼ਾਦਾ 'ਚ ਚਾਅ ਹੋਵੇ, ਮਨੋਂ ਸ਼ੌਂਕ ਹੋਵੇ।
ਚਾਅ ਚਾਅ ਹੋਵੇ ਨਾ ਦਿਲ 'ਚ ਚਾਅ। ਹੂੰ ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਬੜੀ ਵਧੀਆ ਜਾਣਕਾਰੀ ਵੀ ਦਿੱਤੀ ਹੈ। ਤਸਵੀਰਾਂ ਤੁਸੀਂ ਦੇਖੋ, ਸਰਬ ਲੋਹ ਦਾ ਬਾਟਾ, ਜਿਹੜੇ ਕੜੇ ਨੇ, ਇਹ ਤਮਾਮ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਵਰਤਣ ਦੇ ਲਈ ਹਮੇਸ਼ਾ ਹੀ ਸਿੰਘਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਜ਼ਰੂਰ ਦੱਸਿਆ ਵੀ ਜਾਂਦਾ ਕਿ ਇਹਨਾਂ ਦੀ ਵਰਤੋਂ ਕੀਤੀ ਜਾਵੇ। ਲੇਕਿਨ ਕਿਤੇ ਨਾ ਕਿਤੇ ਅੱਜ ਬਹੁਤ ਵੱਡੇ ਪੱਧਰ ਤੇ ਜਿਹੜੀ ਨੌਜਵਾਨੀ ਹੈ ਉਹ ਵੱਖ-ਵੱਖ ਪ੍ਰਕਾਰ ਦੇ ਜਿਹੜੇ ਹੋਰ ਬਾਜ਼ਾਰ ਦੇ ਵਿੱਚ ਧਾਤਾਂ ਲੱਗ ਗਈਆਂ, ਉਹਨਾਂ ਦੀ ਆਦੀ ਹੋ ਗਈ ਹੈ। ਆਉਂਦੇ ਨੇ, ਇਸ ਦੀ ਦੇਖ ਸੰਭਾਲ ਨੂੰ ਸੁਣ ਕੇ ਭੱਜ ਜਾਂਦੇ ਨੇ। ਲੇਕਿਨ ਕਿਤੇ ਨਾ ਕਿਤੇ ਜ਼ਰੂਰੀ ਹੈ, ਜ਼ਰੂਰ ਆਪਣੇ ਧਰਮ ਦੇ ਨਾਲ, ਮਰਿਆਦਾ ਦੇ ਨਾਲ ਜੁੜਨਾ ਜ਼ਰੂਰੀ ਹੈ, ਕਿਉਂਕਿ ਇਸ ਦੇ ਵਿੱਚ ਸਾਇੰਟੀਫਿਕ ਰੀਜ਼ਨ ਵੀ ਹੈਗੇ ਨੇ ਕਿ ਇਸ ਦੇ ਫਾਇਦੇ ਕੀ ਹੈ ਆਪਣੇ ਸਰੀਰ ਨੂੰ, ਇਹਨਾਂ ਤੱਤਾਂ ਦੇ, ਇਹਨਾਂ ਧਾਤੂਆਂ ਦੇ ਫਾਇਦੇ ਵੀ ਹੁੰਦੇ ਨੇ। ਸੋ ਬੜੀ ਵਧੀਆ ਜਾਣਕਾਰੀ ਦਿੱਤੀ ਹੈ, ਅਪੀਲ ਵੀ ਕੀਤੀ ਹੈ ਕਿ ਜ਼ਰੂਰ ਨੌਜਵਾਨੀ ਜਿਹੜੀ ਹੈ ਉਹ ਸਰਬ ਲੋਹ ਦੀ ਵਰਤੋਂ ਕਰੇ, ਔਰ ਉਸ ਦੇ ਨਾਲ ਜਿਹੜਾ ਉਹਨਾਂ ਨੇ ਇਹ ਤਾਂਬਾ ਦਿਖਾਇਆ ਉਸ ਦੀ ਵੀ ਵਰਤੋਂ ਕਰਨੀ ਜ਼ਰੂਰੀ ਹੈ। ਸੋ ਬਹੁਤ ਵਧੀਆ ਜਾਣਕਾਰੀ ਹੈ ਅ, ਜ਼ਰੂਰ ਆਪਣੀ ਕਮੈਂਟ ਬਾਕਸ ਦੇ ਵਿੱਚ ਰਾਏ ਦਿਓ ਕਿਸ ਤਰੀਕੇ ਦੀ ਇਹ ਜਾਣਕਾਰੀ ਲੱਗੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਜਾਣਕਾਰੀ ਹਰ ਘਰ ਦੇ ਵਿੱਚ ਪਹੁੰਚ ਸਕੇ। ਤੁਸੀਂ ਜੁੜੇ ਰਹੋ the city headlines ਦੇ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।